ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਸੋ ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ। ਅੱਜ ਆਪਾਂ ਪੰਜ ਜੂਨ ਨੂੰ ਵੀਡੀਓ ਕਵਰ ਕਰ ਰਹੇ ਹਾਂ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰਦੇ ਹਾਂ। ਸੋ ਦੋ ਬੱਸੀਆਂ ਤੁਹਾਨੂੰ ਮੈਂ ਤਾਜ਼ੀਆਂ ਸੂਈਆਂ, ਫਾਰਮ ਦਾ ਰਿਕਾਰਡ ਆ ਪੂਰਾ ਬੱਸੀਆਂ ਦਾ, ਦੋ ਦੋ ਦੰਦ ਬੱਛੀਆਂ ਨੇ, ਪਹਿਲਾ ਪਹਿਲਾ ਸੂਆ ਸੂਈਆਂ ਨੇ, ਸਾਰਾ ਮਾਵਾਂ ਦਾ ਰਿਕਾਰਡ ਆ, ਕਿਹੜੇ ਸੀਮਨ ਦੀਆਂ ਆਪ ਨੇ, ਸਾਰਾ ਰਿਕਾਰਡ ਆ। ਇਹਨਾਂ ਦੀ ਵੀਡੀਓ ਦਿਖਾਵਾਂਗੇ ਤੇ ਨਾਲ ਇੱਕ ਬੱਛੀ ਆਪਾਂ ਗੱਭਣ ਦਿਖਾਵਾਂਗੇ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ। ਅੱਜ ਆਪਾਂ ਪੰਜ ਜੂਨ ਨੂੰ ਵੀਡੀਓ ਕਵਰ ਕਰ ਰਹੇ ਹਾਂ, ਪੰਜ ਜੂਨ ਦੋ ਹਜ਼ਾਰ ਚੌਵੀ। ਸੋ ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਪਸ਼ੂ ਖਰੀਦ ਸਕਦੇ ਹੋ: ਚੁਰਾਨਵੇਂ ਸੱਤ ਸੌ ਬਿਆਸੀ ਤਰੇਹਠ ਨੌ ਸੌ ਸੋਲਾਂ, ਅਠਾਨਵੇਂ ਸੱਤ ਸੌ ਚੁਰਾਸੀ ਅਠਤਾਲੀ ਦੋ ਸੌ ਚੌਂਹਠ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਪਸ਼ੂ ਖਰੀਦ ਵੀ ਸਕਦੇ ਹੋ ਤੇ ਵੇਚ ਵੀ ਸਕਦੇ ਹੋ WhatsApp ਤੇ ਵੀਡੀਓ ਪਾ ਕੇ। ਸੋ ਆਜੋ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਆਪਾਂ ਤਿੰਨ ਨਗ ਦਿਖਾਉਣੇ ਆ ਤੁਹਾਨੂੰ। ਇੱਕ ਬੱਛੀ ਆ ਜਿਹੜੀ ਲਾਸਟ ਤੇ ਦਿਖਾਵਾਂਗੇ, ਗੱਭਣ ਬੱਛੀ ਆ, ਚਾਰ ਦੰਦ ਬੱਛੀ, ਪਹਿਲਾ ਸੂਆ ਸੂਰੀ ਆ, ਗੱਭਣ ਆ, ਹਜੇ ਹਫਤੇ ਦੀ ਕੱਚੀ ਆ। ਤੇ ਇਹ ਬੱਛੀ ਪਹਿਲਾ ਸੂਆ ਦੋ ਦੰਦ ਸੂਈ ਹੋਈ ਆ, ਦੋ ਦਿਨ ਸੂਈ ਥੱਲੇ, ਵੀਹ ਕਿਲੋ ਬੌਲਾ। ਕੋਈ ਮੇਰਾ ਵੀਰ ਦੋ ਡੰਗ ਮਿਣ ਕੇ ਲੈ ਜੇ, ਵੀਹ ਕਿਲੋ ਬੌਲਾ ਹਾਜ਼ਰ ਆ। ਤੇ ਇਹ ਬੱਛੀ ਪਹਿਲੇ ਨੰਬਰ ਵਾਲੀ ਆ, ਇਹਦੇ ਹੇਠਾਂ ਵੀ ਵੀਹ ਕਿਲੋ ਬੌਲਾ, ਦੋ ਦਿਨ ਦੀ ਸੂਈ ਥੱਲੇ, ਦੋ ਦੰਦ ਬੱਛੀ ਆ। ਕੋਈ ਮੇਰਾ ਵੀਰ ਦੋ ਡੰਗ ਮਿਣ ਕੇ ਲਿਜਾ ਸਕਦਾਗਾ। ਸੋ ਇਹ ਤੋਂ ਆਪਾਂ ਡਿਟੇਲ ਦੇਣੀ ਸਟਾਰਟ ਕਰਦੇ ਹਾਂ। ਤੁਸੀਂ ਦੱਸੋ, ਫੁੱਲ ਬਰੀਡ ਦੇ ਵਿੱਚ ਬੱਛੀ ਆ, ਕਿਹੜੇ ਸੀਮਨ ਦੀ ਆਪ ਆ ਇਹ ਤੇ ਇਹਦੇ ਮਾਂ ਕਿਹੜੇ ਸੀਮਨ ਦੀ ਸੀ, ਮਾਂ ਦਾ ਮਿਲਕ ਰਿਕਾਰਡ ਕੀ ਆ, ਸਾਰਾ ਤੁਹਾਨੂੰ ਆਪਾਂ ਬਾਇਓ ਡਾਟਾ ਫੋਨ ਤੇ ਦੇ ਦਾਂਗੇ। ਸੋ ਦੇ ਸਕਦੇ ਤੁਸੀਂ, ਮੇਲ ਕਾਫ ਨੂੰ ਜਨਮ ਦਿੱਤਾ ਇਹਨੇ, ਬੱਚੇ ਦਾ ਨਾੜੂਆ ਨਾਲ ਆ, ਤੁਸੀਂ ਦੇ ਸਕਦੇ ਹੋ। ਫੁੱਲ ਬਰੀਡ ਦੇ ਵਿੱਚ ਬੱਛੀ ਆ, ਸੋਹਣਾ ਹੱਥੀ ਚੁਆਈ ਵਾਲਾ ਸੋਹਣਾ ਥਣ ਤੁਸੀਂ ਦੇ ਸਕਦੇ ਹੋ, ਕੱਲਾ ਕੱਲਾ ਨਿਖੜਵਾ ਹੱਥੀ ਚੁਆਈ ਵਾਲਾ ਸੋਹਣਾ ਥਣ। ਤੋਰ ਕੇ ਦਿਖਾ ਪੁੱਤ ਇੱਕ ਨੰਬਰ ਵਾਲੀ ਬੱਛੀ। ਸੋ ਇੱਕ ਨੰਬਰ ਵਾਲੀ ਬੱਛੀ ਆਪਾਂ ਤੁਹਾਨੂੰ ਤੋਰ ਕੇ ਦਿਖਾਉਣੇ ਆ। ਪਹਿਲਾ ਸੂਆ, ਦੋ ਦੰਦ ਬੱਛੀ, ਦੋ ਦਿਨ ਸੂਈ ਹੋਈ, ਵੀਹ ਕਿਲੋ ਬੋਲਾ ਰੈਡੀ, ਪੱਚੀ ਤੋਂ ਤੀਹ ਕਿਲੋ ਵਾਲੀਆਂ ਬੱਸੀਆਂ ਨੇ ਇਹ, ਪਲੂਣਾ ਹੀ ਤੀਹ ਤੀਹ ਕਿਲੋ ਦੁੱਧ ਪਾ ਦੇਣਗੀਆਂ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ। ਆਪਾਂ ਪੰਜ ਜੂਨ ਨੂੰ ਵੀਡੀਓ ਕਵਰ ਕਰ ਰਹੇ ਹਾਂ। ਸੋ ਬੱਸੀ ਦੀ ਹਾਈਟ ਲੈਂਥ ਚੈੱਕ ਕਰਿਓ, ਐ ਨੂੰ ਤੋਰੀ ਪੁੱਤ, ਐ ਨੂੰ ਐ ਨੂੰ ਇੱਧਰ ਦੀ। ਬੱਸੀ ਦੀ ਫੇਸ ਕੁਆਲਿਟੀ ਦੇਖਿਓ, ਹਾਈਟ ਤੇ ਲੈਂਥ ਦੇਖਿਓ, ਫੁੱਲ ਹਾਈਟ ਤੇ ਫੁੱਲ ਲੈਂਥ ਆ ਬੱਸੀ ਦੀ, ਫੁੱਲ ਬਰੀਡ ਦੇ ਵਿੱਚ ਆ। ਮਾਂ ਦਾ ਜਿਹੜਾ ਮਿਲਕ ਰਿਕਾਰਡ ਆ ਪੈਂਤੀ ਤੋਂ ਚਾਲੀ ਲੀਟਰ ਦਾ ਗਾ। ਦੇਖੋ ਤੁਸੀਂ ਬੱਸੀ, ਪਹਿਲਾ ਸੂਆ, ਦੋ ਦੰਦ ਬੱਛੀ ਆ, ਦੇ ਸਕਦੇ ਹੋ, ਪੂਰਾ ਬੰਦ ਲੇਵਾ ਰੱਖੂਗੀ। ਹੁਣ ਵੀਹ ਕਿਲੋ ਬੌਹਲੀ ਦੋ ਦਿਨ ਦੀ ਸੂਈ ਥੱਲੇ ਹਾਜ਼ਰ ਆ। ਕੋਈ ਮੇਰਾ ਵੀਰ ਦੋ ਡੰਗ ਮਿਣ ਕੇ ਲਿਜਾ ਸਕਦਾਗਾ ਆਪਣੇ ਨਾਲ ਸੌਦਾ ਕਰਕੇ। ਦੇਖੋ, ਫੁੱਲ ਹਾਈਟ ਫੁੱਲ ਲੈਂਥ ਬੱਛੀ ਦੀ, ਦੇਖੋ ਪਿੱਠ ਪੁੜੇ ਤੋਂ ਬੱਛੀ।
ਸੋ ਇਹ ਇੱਕ ਨੰਬਰ ਤੇ ਆਪਾਂ ਤੁਹਾਨੂੰ ਬੱਸੀ ਤੋਰ ਕੇ ਦਿਖਾਤੀ, ਪਹਿਲਾ ਸੂਆ। ਸੋ ਅੱਗੇ ਦੋ ਨੰਬਰ ਤੇ ਵੀ ਬੱਸੀ ਜਿਹੜੀ ਆ, ਇਹ ਵੀ ਪਹਿਲਾ ਸੂਆ, ਦੋ ਦੰਦ ਬੱਸੀ ਇਹ ਆ। ਦੋ ਦਿਨਾਂ ਦੀ ਸੂਈ ਥੱਲੇ ਤੁਸੀਂ ਦੇਖ ਸਕਦੇ ਹੋ, ਬੱਚੇ ਦਾ ਇਹਦਾ ਨਾੜੂਆ ਵੀ ਨਾਲ ਆ। ਦੋ ਦਿਨਾਂ ਦੀ ਸੂਈ ਥੱਲੇ ਵੀਹ ਕਿਲੋ ਬੋਲਾ ਇਹਦੇ ਥੱਲੇ ਹਾਜ਼ਰ, ਤੁਸੀਂ ਦੇਖ ਸਕਦੇ ਹੋ। ਥਣ ਕੱਲਾ ਕੱਲਾ ਨਿਖੜਮਾ, ਦੋਨਾਂ ਦੇ ਥਣ ਜਿਹੜੇ ਕੱਲੇ ਕੱਲੇ ਨਿਖੜਮੇ ਆ, ਦੇਖ ਸਕਦੇ ਹੋ। ਬੰਦ ਲੇਵਿਆਂ ਦੀਆਂ ਬੱਚੀਆਂ ਨੇ, ਪੂਰੇ ਕੰਪੈਕਟ ਆਰਡਰ ਨੇ, ਕਿਉਂਕਿ ਇਹਨਾਂ ਆਰਡਰਾਂ ਨੂੰ ਮਟੈਟਸ ਵਗੈਰਾ ਨਹੀਂ ਆਉਂਦੀ। ਬੰਦ ਲੇਵੇ ਦੀਆਂ ਤੇ ਫੁੱਲ ਬਰੀਡ ਦੀਆਂ ਬੱਸੀਆਂ ਨੇ। ਤੁਹਾਨੂੰ ਆਪਾਂ ਹੁਣ ਦੋ ਨੰਬਰ ਵਾਲੀ ਬੱਸੀ ਤੋਰ ਕੇ ਦਿਖਾਵਾਂਗੇ। ਆ ਤੋਰ ਪੁੱਤ ਚਿੱਟੀ ਬੱਸੀ। ਸੋ ਬੱਸੀ ਦੀ ਬਿਊਟੀ ਚੈੱਕ ਕਰਿਓ, ਦੇਖੋ ਤੁਸੀਂ ਬੋਦਾ ਬੂਦਾ ਚੈੱਕ ਕਰਿਓ, ਕਿਹੜੇ ਸੀਮਨ ਦੀ ਆਪ ਆ, ਖਾਣ ਪੀਣ ਨੂੰ ਪੂਰੀ ਖੁੱਲੀ ਆ, ਤੇ ਮਾਂ ਕਿਹੜੇ ਸੀਮਨ ਦੀ ਆ, ਸਾਰਾ ਰਿਕਾਰਡ ਦੇ ਦਾਂਗੇ। ਮਾਂ ਇਹਦੀ ਵੀ ਪੈਂਤੀ ਤੋਂ ਚਾਲੀ ਲੀਟਰ ਵਾਲੀ ਆ। ਪਹਿਲੇ ਸੂਏ ਤੀਹ ਲੀਟਰ ਦੁੱਧ ਪਾ ਦੇਣਾ ਬੱਸੀ ਨੇ, ਵੀਹ ਕਿਲੋ ਬੌਲਾ ਹੁਣ ਹਾਜ਼ਰ ਆ। ਲੇਵਾ ਚੈੱਕ ਕਰਿਓ ਤੁਸੀਂ, ਪੂਰੇ ਠੋਸ ਲੇਵੇ ਦੀ ਬੱਸੀ ਆ। ਇਸ ਟਾਈਮ ਇਹਦੇ ਥੱਲੇ ਵੀਹ ਕਿਲੋ ਬੌਲੀ ਆ। ਹਾਈਟ ਲੈਂਥ ਬੱਸੀਆਂ ਦੀ ਦੋਨਾਂ ਦੀ ਫੁੱਲ ਆ। ਪੀ ਲੈਂਦੇ ਪਾਣੀ ਪੀ ਲੈਂਦੇ। ਤੇ ਇੱਕ ਵਾਰ ਬੱਸੀ ਦੀ ਫੇਸ ਕੁਆਲਿਟੀ ਚੈੱਕ ਕਰਿਓ, ਬਿਊਟੀ ਦੇਖਿਓ ਬੱਸੀ ਦੀ, ਸਾਰਾ ਰਿਕਾਰਡ ਦੇ ਦਾਂਗੇ। ਲੈ ਚੱਲ ਪੁੱਤ ਤੁਰ ਬਹੁਤ। ਹਾਈਟ ਲੈਂਥ ਫੁੱਲ ਬੱਛੀ ਦੀ, ਪਹਿਲਾ ਸੂਆ ਸੂਈ ਹੋਈ ਆ, ਦੋ ਦੰਦ ਬੱਛੀ ਆ। ਦੇਖੋ ਤੁਸੀਂ, ਘੁਮਾ ਲਾ ਪੁੱਤ, ਇੱਧਰ ਨੂੰ ਘੁਮਾ ਲਾ। ਅੱਗੇ ਪਿੱਛੇ ਦਾ ਹਵਾਨਾ ਹੈਗਾ, ਪੂਰਾ ਠੋਸ ਲੇਵੇ ਦੀ ਆ, ਬੰਦ ਲੇਵਾ ਜਿਹਨੂੰ ਆਪਾਂ ਕਹਿੰਦੇ ਆ। ਇਹਨਾਂ ਲੇਵਿਆਂ ਨੂੰ ਹੌਲੀ ਘੁਮਾ ਪੁੱਤ, ਲੱਤ ਤੇ ਨਾ ਘੁਮਾਇਆ ਕਰ ਇੱਕ ਤੇ। ਇਹਨਾਂ ਲੇਵਿਆਂ ਨੂੰ ਮਟੈਟਸ ਵਗੈਰਾ ਨਹੀਂ ਆਉਂਦੀ। ਸੋ ਦੋ ਨੰਬਰ ਤੇ ਬੱਸੀ ਆ ਗਈ, ਦੋ ਦੰਦ। ਅੱਗੇ ਤਿੰਨ ਨੰਬਰ ਤੇ ਬੱਸੀ ਆ ਜਿਹੜੀ, ਇਹ ਗੱਭਣ ਆ ਗਈ, ਇਹ ਚਾਰ ਦੰਦ ਬੱਸੀ ਆ, ਪਲੂਣ ਸੂੰਦੀ ਆ। ਥਣ ਵੀ ਹੱਥੀ ਚੁਆਈ ਵਾਲਾ ਸੋਹਣਾ ਹੈਗਾ, ਦੇਖ ਦੇ ਸਕਦੇ ਹੋ ਤੁਸੀਂ, ਕੱਲਾ ਕੱਲਾ ਨਿਖੜਮਾ ਥਣ ਆ। ਬਾਕੀ ਫੇਸ ਕੁਆਲਿਟੀ ਦੇਖੋ ਬੱਸੀ ਦੀ। ਇਹ ਚਾਰ ਦੰਦ ਬੱਸੀ ਪਹਿਲਾ ਸੂਆ ਸੂਰੀ ਆ, ਹਜੇ ਹਫਤੇ ਕੁ ਦੀ ਕੱਚੀ ਆ, ਤੁਸੀਂ ਦੇਖ ਸਕਦੇ ਹੋ। ਇੱਕ ਹਫਤਾ ਸੂਣ ਨੂੰ ਇਹਨੇ ਲੈ ਜਾਣਾ ਹਜੇ। ਇਹ ਤਿੰਨ ਨੰਬਰ ਤੇ ਬੱਛੀ ਆ ਗਈ। ਸੋ ਕੋਈ ਮੇਰਾ ਵੀਰ ਜੋੜਾ ਲੈਣਾ ਚਾਹੁੰਦਾ ਹੋਇਆ, ਫੁੱਲ ਮਾਣ ਤਾਣ ਕੀਤਾ ਜਾਊਗਾ। ਕਿਸੇ ਬੰਦੇ ਨੇ ਦੋ ਲੈਣੀਆਂ ਹੋਈਆਂ ਫਾਰਮਰ ਨੇ, ਤਾਂ ਫੁੱਲ ਮਾਣ ਤਾਣ ਕੀਤਾ ਜਾਊ, ਕੱਲੀ ਕੱਲੀ ਦਾ ਵੀ ਪੂਰਾ ਮਾਣ ਤਾਣ ਕੀਤਾ ਜਾਊਗਾ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala, ਆਪਣੇ ਫਾਰਮ ਤੋਂ ਵੀਡੀਓ ਕਵਰ ਕਰ ਚੁੱਕੇ ਹਾਂ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।